ਅੱਜ ਬਹੁਤ ਹੀ ਵੱਡਾ ਦਿਨ ਹੈ ਜੀ ਆਮ ਆਦਮੀ ਪਾਰਟੀ ਲਈ। ਆਫੀਸ਼ੀਅਲੀ ਤੌਰ ਤੇ ਅਨਾਉਂਸ ਹੋ ਗਿਆ ਜੀ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਨੈਸ਼ਨਲ ਪਾਰਟੀ, ਕੌਮੀ ਪਾਰਟੀ ਬਣ ਗਈ ਹੈ। ਛੱਬੀ ਨਵੰਬਰ ਦੋ ਹਜ਼ਾਰ ਬਾਰਾਂ ਨੂੰ ਬਣੀ ਆਮ ਆਦਮੀ ਪਾਰਟੀ ਅੱਜ ਪੂਰੇ ਦੇਸ਼ ਦੇ ਵਿੱਚ ਚਰਚਾ ਦਾ ਵਿਸ਼ਾ ਹੈ ਜੀ। ਅਰਵਿੰਦ ਕੇਜਰੀਵਾਲ ਸਾਹਿਬ ਹੋਰਾਂ ਦੀ ਇਮਾਨਦਾਰ ਛਵੀ ਔਰ ਭਗਵੰਤ ਮਾਨ ਸਾਹਿਬ ਹੋਰਾਂ ਦੀ ਇਮਾਨਦਾਰ ਛਵੀ, ਪਾਰਟੀ ਦੇ ਇੱਕ ਇੱਕ ਲੀਡਰ ਦੀ ਮਿਹਨਤ, ਵਲੰਟੀਅਰ ਦੀ ਮਿਹਨਤ ਉਹ ਰੰਗ ਲਿਆਈ ਹੈ ਔਰ ਆਮ ਆਦਮੀ ਪਾਰਟੀ ਨੈਸ਼ਨਲ ਪਾਰਟੀ ਬਣੀ ਹੈ। ਮੇਰੇ ਵੱਲੋਂ ਪੂਰੇ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ, ਦੁਨੀਆ ਭਰ ਦੇ ਵਿੱਚ ਜਿੱਥੇ ਇੱਥੇ ਆਮ ਪਾਰਟੀ ਦੇ ਸਪੋਰਟਰ ਬੈਠੇ ਨੇ, ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਉਹ ਦਿਨ ਦੂਰ ਨਹੀਂ ਜਿੱਦਣ ਅਰਵਿੰਦ ਕੇਜਰੀਵਾਲ ਸਾਹਿਬ ਦੇਸ਼ ਦੇ ਪ੍ਰਧਾਨ ਮੰਤਰੀ ਬਣਨਗੇ ਔਰ ਭਾਰਤ ਦੇਸ਼, ਸਾਡਾ ਇਹ ਵਿਲੱਖਣ ਦੇਸ਼, ਸਾਡਾ ਪੁਰਾਤਨ ਦੇਸ਼, ਸਾਡਾ ਪੀਰ ਪੈਗੰਬਰਾਂ ਦਾ ਦੇਸ਼ ਜਿਹੜਾ ਪੂਰੀ ਦੁਨੀਆ ਦੇ ਵਿੱਚ ਪੂਰੀ ਦੁਨੀਆ ਨੂੰ ਲੀਡ ਕਰੇਗਾ, ਜਿਹਦੇ ਨਾਲ ਅਰਵਿੰਦ ਕੇਜਰੀਵਾਲ ਸਾਹਿਬ ਪ੍ਰਧਾਨ ਮੰਤਰੀ ਬਣਨਗੇ। ਸੋ ਮੇਰੇ ਵੱਲੋਂ ਅਰਵਿੰਦ ਕੇਜਰੀਵਾਲ ਸਾਹਿਬ ਨੂੰ, ਸੰਜੇ ਸਿੰਘ ਜੀ ਨੂੰ, ਮਨੀਸ਼ ਸਿਸੋਦੀਆ ਜੀ ਨੂੰ, ਭਗਵੰਤ ਮਾਨ ਜੀ ਨੂੰ, ਦੁਰਗੇਸ਼ ਪਾਠਕ ਜੀ ਨੂੰ, ਡਾਕਟਰ ਸੰਦੀਪ ਜੀ ਨੂੰ, ਸਮੁੱਚੇ ਲੀਡਰਸ਼ਿਪ ਨੂੰ, ਪੰਜਾਬ ਦੀ ਲੀਡਰਸ਼ਿਪ ਨੂੰ, ਦਿੱਲੀ ਦੀ ਲੀਡਰਸ਼ਿਪ ਨੂੰ, ਜਿੰਨੀਆਂ ਸਟੇਟਾਂ ਦੇ ਵਿੱਚ ਸਾਡੇ ਲੀਡਰ ਬੈਠੇ ਨੇ, ਸਭ ਨੂੰ ਬਹੁਤ ਬਹੁਤ ਮੁਬਾਰਕਾਂ, ਢੇਰ ਸਾਰੀਆਂ ਮੁਬਾਰਕਾਂ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਆਮ ਆਦਮੀ ਪਾਰਟੀ ਜਿੰਦਾਬਾਦ।
ਉਹਨਾਂ ਪਾਰਟੀ ਨੂੰ ਕੀ ਜਵਾਬ ਦੇਣਾ ਚਾਹੁੰਦੇ ਹੋ ਜਿਹੜੇ ਕਹਿੰਦੇ ਸੀ ਵੀ ਇਹ ਤਾਂ ਪਾਰਟੀ ਕੁਝ ਦਿਨਾਂ ਵਾਸਤੇ ਆ ਤੇ ਰੁਲ ਜਾਣੀ ਹੈਗੀ?
ਦੇਖੋ, ਵਿਰੋਧੀ ਕਹਿੰਦੇ ਸੀ ਵੀ ਇਹ ਤਾਂ ਤਿੱਲਾ ਤਿੱਲਾ ਹੋ ਗਈ, ਉਹ ਸਹੀ ਕਹਿੰਦੇ ਸੀ। ਇਹ ਤਿੱਲੇ ਜਿੰਨੇ ਖਿੰਡ ਗਏ, ਉਨੀਆਂ ਸਟੇਟਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਾਗ ਲੱਗਦਾ ਚਲੇ ਗਿਆ। ਅੱਜ ਦਿੱਲੀ 'ਚ ਸਾਡੀ ਸਰਕਾਰ ਆ, ਪੰਜਾਬ 'ਚ ਸਾਡੀ ਸਰਕਾਰ ਆ, ਗੋਆ 'ਚ ਸਾਡੇ ਦੋ ਐਮ ਐਲ ਏ ਨੇ, ਗੁਜਰਾਤ ਦੇ ਵਿੱਚ ਪੰਜ ਐਮ ਐਲ ਏ ਨੇ ਔਰ ਐਮ ਪੀ ਦੇ ਵਿੱਚ ਸਾਡੇ ਮੇਅਰ ਨੇ। ਸਾਡੀ ਐਮ ਸੀ ਡੀ ਦੇ ਵਿੱਚ ਦਿੱਲੀ 'ਚ ਸਾਡੀ ਸਰਕਾਰ ਬਣ ਗਈ ਆ। ਯੂਪੀ ਦੇ ਵਿੱਚ ਹੁਣ ਨਿਕਾਏ ਚੁਣਾਵ ਆ ਰਹੇ, ਉੱਥੇ ਆਮ ਆਦਮੀ ਪਾਰਟੀ ਇਲੈਕਸ਼ਨ ਲੜ ਰਹੀ ਆ, ਕਰਨਾਟਕ 'ਚ ਇਲੈਕਸ਼ਨ ਲੜ ਰਹੀ ਆ, ਤਾਮਿਲਨਾਡੂ, ਜਿੱਥੇ ਵੀ ਸਾਰੀਆਂ ਸਟੇਟਾਂ ਦੇ ਵਿੱਚ, ਮਹਾਰਾਸ਼ਟਰ, ਸਾਰੇ ਕਿਤੇ ਆਮ ਪਾਰਟੀ ਦਾ ਸੰਗਠਨ ਲਗਾਤਾਰ ਮਜ਼ਬੂਤ ਹੋ ਰਿਹਾ ਔਰ ਉਹ ਦਿਨ ਦੂਰ ਨਹੀਂ ਜਿੱਦਣ ਪੂਰੇ ਦੇਸ਼ ਦੇ ਵਿੱਚ ਆਮ ਪਾਰਟੀ ਦੀਆਂ ਸਰਕਾਰਾਂ ਹੋਣਗੀਆਂ ਤੇ ਅਰਵਿੰਦ ਕੇਜਰੀਵਾਲ ਸਾਹਿਬ ਜਿਹੜੇ ਨੇ ਉਹ ਦੇਸ਼ ਦੇ ਪ੍ਰਧਾਨ ਮੰਤਰੀ ਹੋਣਗੇ ਜੀ।
ਦੂਜੀਆਂ ਪਾਰਟੀਆਂ ਦੇ ਜਿਹੜੇ ਨੇ, ਉਹਨਾਂ ਦੇ ਤੁਹਾਡੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ ਲਗਾਤਾਰ। ਵਿਰੋਧੀਆਂ ਪਾਰਟੀਆਂ ਨੂੰ ਕੀ ਕਹੋਗੇ?
ਬਿਲਕੁਲ ਜੀ, ਬਿਲਕੁਲ। ਦੇਖੋ, ਲਗਾਤਾਰ ਜਿਹੜਾ ਆਮ ਪਾਰਟੀ ਦੇ ਵਿੱਚ ਜਲੰਧਰ ਦੀ ਬਾਈ ਇਲੈਕਸ਼ਨ ਆ ਰਹੀ ਹੈ, ਉਹਦੇ ਵਿੱਚ ਵੀ ਸਾਡੇ ਜਿਹੜੇ ਜਗਵੀਰ ਬਰਾੜ ਸਾਹਿਬ ਉਹ ਸ਼ਾਮਲ ਹੋਏ ਆ, ਬਹੁਤ ਪੁਰਾਣੇ ਲੀਡਰ ਨੇ ਔਰ ਅਸੀਂ ਪੀਪਲਜ਼ ਪਾਰਟੀ ਦੇ ਵਿੱਚ ਇਕੱਠੇ ਸੀਗੇ। ਹੋਰ ਵੀ ਬਹੁਤ ਸਾਰੇ ਲੀਡਰ ਜਿਹੜੇ ਨੇ ਉਹ ਸ਼ਾਮਲ ਹੋ ਰਹੇ ਆ। ਪੰਜਾਬ ਦੇ ਵਿੱਚ ਵੀ, ਦਿੱਲੀ ਦੇ ਵਿੱਚ ਵੀ, ਹੋਰ ਸਟੇਟਾਂ ਦੇ ਵਿੱਚ ਵੀ ਬਹੁਤ ਸਾਰੇ ਲੀਡਰ ਜਿਹੜੇ ਆ, ਜਿਹੜੇ ਇਮਾਨਦਾਰੀ ਪਸੰਦ ਕਰਦੇ ਆ, ਕੇਜਰੀਵਾਲ ਸਾਹਿਬ ਦੀ ਜਿਹੜੀ ਕੰਮ ਕਰਨ ਦੀ ਸ਼ੈਲੀ ਨੂੰ ਪਸੰਦ ਕਰਦੇ ਆ, ਭਗਵੰਤ ਮਾਨ ਸਾਹਿਬ ਦੀ ਇਮਾਨਦਾਰੀ ਔਰ ਕੰਮ ਕਰਨ ਦੀ ਸ਼ੈਲੀ ਨੂੰ ਪਸੰਦ ਕਰਦੇ ਆ, ਉਹ ਲੋਕ ਸਾਰੇ ਆਮ ਆਦਮੀ ਪਾਰਟੀ ਤੋਂ ਲੀਡਰ ਸਾਰੇ ਸ਼ਾਮਲ ਹੋ ਰਹੇ ਆ। ਮੈਂ ਸਭ ਨੂੰ ਮੁਬਾਰਕਬਾਦ ਦਿੰਦਾ। ਆਓ ਮਿਲ ਕੇ ਦੇਸ਼ ਦੇ ਇੱਕ ਸੌ ਤੀਹ ਕਰੋੜ ਚਾਲੀ ਕਰੋੜ ਲੋਕੋ ਮਿਲ ਕੇ ਆਪਾਂ ਇੱਕ ਆਪਣਾ ਨਵਾਂ ਭਾਰਤ ਸਿਰਜੀਏ, ਇੱਕ ਨਵੀਂ ਉਮੀਦ ਅਰਵਿੰਦ ਕੇਜਰੀਵਾਲ ਨੂੰ ਪ੍ਰਧਾਨ ਮੰਤਰੀ ਬਣਾਈਏ। ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ, ਢੇਰ ਸਾਰੀਆਂ ਮੁਬਾਰਕਾਂ ਜੀ।